ਬੇਟੇ ਕੀ ਕਿਹੜਾ ਪਿੰਡ?
ਗੁਰਪ੍ਰੀਤ ਕੌਰ ਜੀ। ਬੱਲੋ ਜੀ।
ਅਹ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਜੁਆਇਨ ਕਰ ਰਹੇ ਹੋ?
ਅੱਜ ਅਸੀਂ ਪੰਜਾਬ ਸਰ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕੀਤੇ ਵਾਅਦੇ ਪੂਰੇ ਕੀਤੇ, ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ, ਕਾਨੂੰਨੀ ਕਾਰਵਾਈ 'ਚ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿਵੇਂ ਲੰਮਾ ਸਮਾਂ ਹੋ ਗਿਆ ਤੁਹਾਡੇ ਪਤਾ ਦੱਸੇ ਹੋਏ ਸ਼ਹੀਦ ਹੋਏ, ਪਰ ਹਜੇ ਤੱਕ ਕੋਈ ਪੁਖਤਾ ਕਾਰਵਾਈ ਨਹੀਂ ਕੀਤੀ ਗਈ, ਕੀ ਕਹਿਣਾ ਚਾਹੋਗੇ?
ਇੱਕੋ ਹੀ ਗੱਲ, ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਮੰਨਦੇ ਹਾਂ, ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ।
ਕਿ ਜਿਵੇਂ ਰਾਹਤ ਵੀ ਦਿੱਤੀ, ਚਲੋ ਨੌਕਰੀ ਦਿੱਤੀ, ਕੀ ਘਾਟਾ ਪੂਰਾ ਹੋ ਸਕਦਾ ਹੈ?
ਉਹਦਾ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ।
ਅਹ ਜਿਵੇਂ ਤੁਸੀਂ ਹਮੇਸ਼ਾ ਨਾਲ ਰਹਿੰਦੇ ਸੀਗੇ ਪਤਾ ਤੇ ਹਮੇਸ਼ਾ ਭੈਣਾਂ ਦੇ ਵੱਡਾ ਮਾਣ ਵੀ ਹੁੰਦਾ ਗਾ, ਤੇ ਉਹਨਾਂ ਦੇ ਕੁਝ ਸੁਪਨੇ ਸੀ ਤੁਹਾਨੂੰ ਕੋਈ ਇੱਕ ਦੱਸ ਹੋਣਗੇ, ਕੀ ਗੱਲ?
ਕਈ ਸੁਪਨੇ ਸੀ ਉਹਦੇ ਪੂਰੇ ਕਰਨ ਵਾਲੇ।
ਅੱਜ ਕੀ ਕਹਿਣਾ ਚਾਹੋਗੇ ਜੀ?
ਬਸ ਅੱਜ ਸਾਨੂੰ ਸਭ ਤੋਂ ਜ਼ਿਆਦਾ ਦੁੱਖ ਆ, ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਾਨੂੰ।
ਜੇ ਕੋਲੇ ਹੁੰਦਾ ਤਾਂ ਹੋਰ ਵੀ ਖੁਸ਼ੀ ਹੋਣੀ।
ਹਾਂਜੀ।
ਥੋੜੀ ਕੁਝ ਵੀਰ, ਕੀ ਨਾਮ?
ਬਲਜੀਤ ਸਿੰਘ।
ਅਹ ਕਿਹੜਾ ਪਿੰਡ?
ਬੱਲੋ ਜੀ।
ਅਹ ਕੀ ਕਹਿਣਾ ਚਾਹੋਗੇ, ਅੱਜ ਜਿਵੇਂ ਬੇਟੇ ਨੂੰ ਤੁਸੀਂ ਜੁਆਇਨ ਕਰ ਦਿੱਤਾ?
ਹਾਂ ਜੀ, ਅੱਜ ਬੇਟੀ ਨੂੰ ਜੁਆਇਨ ਕਰਾਉਣਾ ਹੈ ਡਿਊਟੀ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਵਾਅਦੇ ਕੀਤੇ ਸੀ, ਵਾਅਦਿਆਂ ਤੇ ਪੂਰੀ ਉਤਰੀ, ਪਰ ਹਜੇ ਵੀ ਪਰਿਵਾਰ ਅ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਬਣਦੀ ਕਾਰਵਾਈ ਕਰੀ ਜਾਵੇ ਤੇ ਜੋ ਵੀ ਦੋਸ਼ੀ ਹੈ ਪਰਚਾ ਦਰਜ।
ਕੀ ਗੱਲ ਹੋ ਗਈ ਸੀ ਤੁਹਾਡੇ ਬੇਟੇ ਨੂੰ? ਬੇਟੇ ਨਾਲ ਕੀ ਗੱਲ ਹੋਈ?
ਸਾਡਾ ਬੇਟਾ ਖਨੌਰੀ ਬਾਰਡਰ ਤੇ ਸੀ ਧਰਨੇ ਤੇ, ਉੱਥੇ ਗੋਲੀ ਘ- ਲੱਗਣ ਦੇ ਕਾਰਨ ਸ਼ਹੀਦ ਹੋ ਗਿਆ ਸੀ।
ਵੀ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਹੋਰ ਕੋਈ ਮੰਗ ਨਹੀਂ ਵੀ ਇਨਸਾਫ ਦਿੱਤਾ ਜਾਵੇ, ਉਹਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਆਹੀ ਸਾਡੀ
ਹੁਣ ਚਲੋ ਸਰਕਾਰ ਨੇ ਸਹਾਇਤਾ ਕਰਤੀ, ਚਲੋ ਨੌਕਰੀ ਵੀ ਦੇਤੀ, ਪਰ ਉਹ ਘਾਟਾ ਪੂਰਾ ਹੋ ਸਕਦਾ?
ਹਾਂਜੀ ਹਾਂਜੀ ਉਹ ਘਾਟਾ ਪੂਰਾ ਨਹੀਂ ਹੁੰਦਾ ਜੀ, ਨੌਕਰੀ ਨਾ ਹੋਵੇ ਨਾ ਸਹਾਇਤਾ ਨਾ ਹੋਵੇ।
ਸਰ, ਕੀ ਨਾਮ ਹੈ?
ਮੇਰਾ ਨਾਮ ਦਲੇਰ ਸਿੰਘ ਜੀ, ਲਾਈਨ ਲਾਈਨ ਅਫਸਰ ਦਾ ਕੰਮ ਕਰਦਾ।
ਅਹ, ਅਹ ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਇੱਕ ਬੇਟੀ ਨੇ ਜੁਆਇਨ ਕੀਤੀ ਹੈ?
ਜਿਹੜੀ ਆਪਣੀ ਗੁਰਪ੍ਰੀਤ ਅ, ਲੜਕੀ ਨੇ ਜੁਆਇਨ ਕੀਤੀ ਆ, ਉਹ ਕਿਸਾਨ ਮੋਰਚੇ ਦੇ ਵਿੱਚ ਉੱਥੇ ਉਹਨਾਂ ਦਾ ਬ੍ਰਦਰ ਦੀ ਡੈਥ ਹੋ ਗਈ ਸੀ, ਉਸ ਦੇ ਹਿਸਾਬ ਤਰਸਯੋਗ ਦੇ ਹਿਸਾਬ ਨਾਲ ਜੁਆਇਨ ਕਰ ਲਿਆ।